ਪੰਜਾਬ ਦੀ ਧਰਤੀ ਸਿਰਫ ਵਧੀਆ ਖੇਤੀ ਲਈ ਨਹੀਂ, ਸਗੋਂ ਕ੍ਰਿਕਟ ਦੇ ਜ਼ਬਰਦਸਤ ਖਿਡਾਰੀਆਂ ਲਈ ਵੀ ਜਾਣੀ ਜਾਂਦੀ ਹੈ। ਆਓ ਅੱਜ ਜਾਣੀਏ ਪੰਜਾਬ ਦੇ ਸਿੰਘਾਂ ਬਾਰੇ, ਜਿਨ੍ਹਾਂ ਨੇ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੱਧਰ ਤੇ ਕ੍ਰਿਕਟ ਵਿੱਚ ਆਪਣਾ ਨਾਮ ਬਣਾਇਆ। ਨੰਬਰ 1 ਉੱਤੇ ਨਾਮ ਆਉਂਦਾ ਹੈ ਕਪਿਲ ਦੇਵ ਦਾ, ਜਿਨ੍ਹਾਂ ਦਾ ਜਨਮ ਚੰਡੀਗੜ੍ਹ ਵਿੱਚ ਹੋਇਆ, ਪਰ ਉਹਨਾਂ ਦੀਆਂ ਪਿਛੋਕੜ ਦੀਆਂ ਜੜ੍ਹਾਂ ਫਿਰੋਜ਼ਪੁਰ ਦੇ ਨਾਲ ਸੰਬੰਧਿਤ ਹਨ। ਉਹ 1983 ਵਿੱਚ ਹੋਏ ਵਰਲਡ ਕੱਪ ਨੂੰ ਜਿੱਤਣ ਵਾਲੇ ਕਪਤਾਨ ਸਨ। ਅੱਜ ਵੀ ਉਹਨਾਂ ਨੂੰ ਇੰਡੀਆ's ਗ੍ਰੇਟੈਸਟ ਆਲਰਾਊਂਡਰ ਕਿਹਾ ਜਾਂਦਾ ਹੈ। ਨੰਬਰ 2 ਉੱਤੇ ਨਾਮ ਆਉਂਦਾ ਹੈ ਨਵਜੋਤ ਸਿੰਘ ਸਿੱਧੂ ਦਾ, ਜਿਨ੍ਹਾਂ ਦਾ ਜਨਮ ਪਟਿਆਲਾ ਵਿੱਚ ਹੋਇਆ ਅਤੇ ਉਹਨਾਂ ਦਾ ਛੋਟਾ ਨਾਮ ਸਿਕਸਰ ਸਿੱਧੂ ਵੀ ਸੀ। ਉਹ ਵਧੀਆ ਓਪਨਿੰਗ ਬੈਟਸਮੈਨ ਸਨ ਅਤੇ 1990 ਦੇ ਦਸ਼ਕ ਵਿੱਚ ਭਾਰਤੀ ਟੀਮ ਦੇ ਸਪੋਟਲਾਈਟ ਬਣੇ ਰਹੇ ਅਤੇ ਬਾਅਦ ਵਿੱਚ ਕਮੈਂਟੇਟਰ ਵੀ ਬਣੇ ਅਤੇ ਟੀਵੀ ਸ਼ੋਜ਼ ਅਤੇ ਰਾਜਨੀਤੀ ਦੀ ਦੁਨੀਆ ਵਿੱਚ ਵੀ ਉਹਨਾਂ ਨੇ ਕਾਫੀ ਨਾਮ ਬਣਾਇਆ। ਨੰਬਰ 3 ਉੱਤੇ ਨਾਮ ਆਉਂਦਾ ਹੈ ਯੁਵਰਾਜ ਸਿੰਘ ਦਾ, ਜਿਨ੍ਹਾਂ ਦਾ ਜਨਮ ਚੰਡੀਗੜ੍ਹ ਮੋਹਾਲੀ ਵਿੱਚ ਹੋਇਆ ਅਤੇ 2007 T20 world cup ਵਿੱਚ ਇੰਗਲੈਂਡ ਖਿਲਾਫ ਇੱਕ ਓਵਰ ਵਿੱਚ 6 ਛੱਕੇ ਮਾਰ ਕੇ ਉਹਨਾਂ ਨੇ ਵਰਲਡ ਕੱਪ ਨੂੰ ਭਾਰਤ ਦੀ ਝੋਲੀ ਵਿੱਚ ਪਾਇਆ। ਨੰਬਰ 4 ਉੱਤੇ ਨਾਮ ਆਉਂਦਾ ਹੈ ਹਰਭਜਨ ਸਿੰਘ ਦਾ, ਜਿਨ੍ਹਾਂ ਦਾ ਜਨਮ ਜਲੰਧਰ ਵਿੱਚ ਹੋਇਆ। 2001 ਵਿੱਚ ਆਸਟ੍ਰੇਲੀਆ ਵਿਰੁੱਧ ਹੈਟ੍ਰਿਕ ਮਾਰਨ ਵਾਲੇ ਪਹਿਲੇ ਭਾਰਤੀ ਬਣੇ। ਨੰਬਰ 5 ਉੱਤੇ ਨਾਮ ਆਉਂਦਾ ਹੈ ਸ਼ੁਭਮਨ ਗਿੱਲ ਦਾ, ਜਿਨ੍ਹਾਂ ਦਾ ਜਨਮ ਫਿਰੋਜ਼ਪੁਰ ਵਿੱਚ ਹੋਇਆ। ਉਹਨਾਂ ਨੇ 2018 ਵਿੱਚ IPL ਦੀ ਸ਼ੁਰੂਆਤ ਕੋਲਕਾਤਾ ਨਾਈਟ ਰਾਈਡਰਸ ਤੋਂ ਕੀਤੀ ਅਤੇ 2023 IPL final ਵਿੱਚ ਸੈਂਚਰੀ ਮਾਰ ਕੇ ਕਾਫੀ ਆਪਣਾ ਨਾਮ ਬਣਾਇਆ। ਹੁਣ ਉਹ ਟੀਮ ਇੰਡੀਆ ਦੇ ਮੇਨ ਪਲੇਅਰਸ ਵਿੱਚੋਂ ਇੱਕ ਹਨ। ਨੰਬਰ 6 ਉੱਤੇ ਨਾਮ ਆਉਂਦਾ ਹੈ ਪੰਜਾਬ ਦੇ ਪੁੱਤ ਅਰਸ਼ਦੀਪ ਸਿੰਘ ਦਾ, ਜਿਨ੍ਹਾਂ ਦਾ ਜਨਮ ਗੁਰਦਾਸਪੁਰ ਵਿੱਚ ਹੋਇਆ। ਉਹ IPL ਵਿੱਚ ਕਿੰਗਸ 11 ਪੰਜਾਬ ਵਿੱਚ ਖੇਡਦੇ ਹਨ ਅਤੇ 2022 T20 world cup ਵਿੱਚ ਪਾਕਿਸਤਾਨ ਖਿਲਾਫ ਸ਼ਾਨਦਾਰ ਬੋਲਿੰਗ ਕਰਕੇ ਮਸ਼ਹੂਰ ਹੋਏ। ਨੰਬਰ 7 ਉੱਤੇ ਨਾਮ ਆਉਂਦਾ ਹੈ ਮਨਦੀਪ ਸਿੰਘ ਦਾ, ਜਿਨ੍ਹਾਂ ਦਾ ਜਨਮ ਜਲੰਧਰ ਵਿੱਚ ਹੋਇਆ। ਉਹ IPL ਵਿੱਚ ਕਿੰਗਸ 11 ਪੰਜਾਬ, RCB ਅਤੇ KKR ਨਾਲ ਖੇਡ ਚੁੱਕੇ ਹਨ। ਉਹ ਵਧੀਆ ਬੈਟਸਮੈਨ ਹਨ। ਨੰਬਰ 8 ਉੱਤੇ ਇਸ ਲਿਸਟ ਵਿੱਚ ਨਾਮ ਹੈ ਗੁਰਕੀਰਤ ਸਿੰਘ ਮਾਨ ਦਾ, ਜਿਨ੍ਹਾਂ ਦਾ ਜਨਮ ਮੋਹਾਲੀ ਪੰਜਾਬ ਵਿੱਚ ਹੋਇਆ ਅਤੇ ਉਹ 2016 ਤੋਂ IPL Kings 11 Punjab, RCB ਅਤੇ ਦਿੱਲੀ ਕੈਪੀਟਲਸ ਵੱਲੋਂ ਆਲਰਾਊਂਡਰ ਦੀ ਤਰਫ ਤੋਂ ਖੇਡ ਚੁੱਕੇ ਹਨ। ਅਤੇ ਇਹ ਲਿਸਟ ਇੱਥੇ ਹੀ ਸਮਾਪਤ ਹੁੰਦੀ ਹੈ। ਜੇਕਰ ਮੇਰੇ ਤੋਂ ਕਿਸੇ ਕ੍ਰਿਕਟ ਪਲੇਅਰ ਦਾ ਨਾਮ ਰਹਿ ਗਿਆ ਹੈ ਤਾਂ ਤੁਸੀਂ ਕਮੈਂਟ ਕਰਕੇ ਦੱਸੋ ਅਤੇ ਇਸ ਵੀਡੀਓ ਨੂੰ ਉਹਨਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ ਜੋ ਕ੍ਰਿਕਟ ਨੂੰ ਬਹੁਤ ਪਸੰਦ ਕਰਦੇ ਹਨ ਅਤੇ ਕਮੈਂਟਾਂ ਵਿੱਚ ਉਹਨਾਂ ਨੂੰ ਮੈਂਸ਼ਨ ਕਰ ਦਿਓ। ਧੰਨਵਾਦ।